ਕਿਸਾਨ ਵੀਰੋ, ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਲੈ ਕੇ। ਇਹ ਜਾਣਕਾਰੀ ਦੇਣ ਵਾਸਤੇ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ sri muktsar ਦੇ ਵਿੱਚ। ਜ਼ਿਲ੍ਹਾ sri muktsar sahib ਦੇ ਇਧਰਲੇ ਪਾਸੇ ਬਠਿੰਡਾ ਰੋਡ ਹੈ ਤੇ ਇਧਰਲੇ ਪਾਸੇ ਕੋਟਕਪੂਰਾ ਰੋਡ ਹੈ, ਅਸੀਂ ਉੱਥੇ ਖੜੇ ਹਾਂ। ਅੱਜ ਗੱਲਬਾਤ ਅਸੀਂ ਵਿਸ਼ੇਸ਼ ਰੂਪ ਵਿੱਚ ਜਿਹਦੇ ਨਾਲ ਕਰਨੀ ਹੈ ਨਾ, ਉਹ ਦੁੱਧ ਨੂੰ ਪ੍ਰੋਸੈਸ ਕਰਦੇ ਆ ਤੇ ਬਹੁਤ ਵੱਡੇ ਪੱਧਰ ਤੇ ਪਨੀਰ ਸੇਲ ਕਰਦੇ ਆ। ਜੇ ਇੱਕ ਦਿਨ ਦੀ ਗੱਲ ਕਰ ਲਈਏ ਨਾ ਤਾਂ 40 ਤੋਂ 45 ਕਿੱਲੋ ਪਨੀਰ ਜਿਹੜੇ ਆ ਉਹ ਬਾਈ ਇੱਕ ਦਿਨ ਦੇ ਵਿੱਚ ਸੇਲ ਕਰ ਦਿੰਦੇ ਆ। ਆਹ ਦੇਖੋ ਤੁਸੀਂ ਮੇਰੇ ਪਿੱਛੇ ਜਿਹੜੀ ਤੁਸੀਂ ਰੇਹੜੀ ਲੱਗੀ ਦੇਖ ਰਹੇ ਹੋ, ਸੁੱਖਾ ਪਨੀਰ ਭੰਡਾਰ ਲਿਖਿਆ ਹੋਇਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਨੀ ਹੈ ਕਿ ਇਹਨਾਂ ਨੇ ਪਨੀਰ ਦਾ ਜਿਹੜਾ ਇਹ ਕਿੱਤਾ, ਇਹ ਰੇਹੜੀ ਤੋਰੀ ਹੋਈ ਹੈ, ਉਹਦੇ ਤੇ ਕਿਵੇਂ ਪਨੀਰ ਦਾ ਕੰਮ ਹੈ ਜਿਹੜਾ ਉਹ ਚੱਲਦਾ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾ ਜਿਹੜਾ ਉਹ ਡੇਅਰੀ ਦੇ ਕਿੱਤੇ ਨਾਲ ਜੁੜੇ ਹੋਏ ਆ ਤੇ ਡੇਅਰੀ ਦੇ ਕਿੱਤੇ ਨੂੰ ਹੋਰ ਪ੍ਰਫੁੱਲਿਤ ਕਰਨ ਵਾਸਤੇ ਕਿਵੇਂ ਦੁੱਧ ਤੋਂ ਪਨੀਰ ਬਣਾ ਕੇ ਵਧੀਆ ਕਮਾਈ ਹਾਸਲ ਕੀਤੀ ਜਾ ਸਕਦੀ ਹੈ, ਤੁਹਾਨੂੰ ਇਹਦੀ ਕਹਾਣੀ ਦੱਸਦੇ ਆ। ਨੌਜਵਾਨ ਸਾਡੇ ਨਾਲ ਹੈ। ਬਾਈ ਜੀ, ਬਹੁਤ ਲੰਮਾ ਸਮਾਂ ਹੋ ਗਿਆ, ਬੜਾ ਨਾਂ ਚੱਲਦਾ ਸੁੱਖਾ ਪਨੀਰ ਭੰਡਾਰ ਦਾ, ਤੇ ਅਸੀਂ ਆਖਿਆ ਵੀ ਗੱਲ ਕਰੀਏ ਯਾਰ ਵੀ ਦੁੱਧ ਨੂੰ ਬੜੇ ਵੱਡੇ ਪੱਧਰ ਤੇ ਤੁਸੀਂ ਪ੍ਰੋਸੈਸ ਕਰਦੇ ਹੋ। ਤਾਂ ਬਾਈ ਜੀ, ਕੀ ਨਾਂ ਤੁਹਾਡਾ ਤੇ ਕਦੋਂ ਤੋਂ ਕੰਮ ਸ਼ੁਰੂ ਕੀਤਾ ਸੀ ਇਹ?
ਮੇਰਾ ਨਾਮ ਹੈਗਾ ਜੀ ਗੁਰਵਿੰਦਰ ਸਿੰਘ। ਅਸੀਂ ਕੰਮ ਕੀਤਾ ਕੋਈ ਮੇਰੇ ਫਾਦਰ ਸਾਹਿਬ ਨੇ ਕੀਤਾ ਜੀ 25 ਕੁ ਸਾਲਾਂ ਤੋਂ, 25 ਸਾਲ ਹੋ ਚੁੱਕੇ ਨੇ ਕੰਮ ਕਰਦਿਆਂ ਨੂੰ, ਤੇ ਅਸੀਂ ਉਸ ਚੀਜ਼ ਨੂੰ ਮੇਨਟੇਨ ਰੱਖਿਆ ਹੋਇਆ ਵੀ ਮਤਲਬ ਵੀ ਇਹੀ ਚੀਜ਼ ਚੱਲੀ ਜਾਂਦੀ ਹੈ। ਤੇ ਪਨੀਰ ਬਾਕੀ ਸਾਡਾ ਪਿਓਰ ਹੁੰਦਾ ਜਮਾਂ, ਬਿਲਕੁਲ ਇੱਕ ਨੰਬਰ ਪਨੀਰ ਹੁੰਦਾ, ਠੀਕ ਹੈ। ਤੁਸੀਂ ਖਾ ਕੇ ਚੈੱਕ ਕਰੋ, ਠੀਕ ਹੈ। ਬਾਕੀ ਇਸ ਪਨੀਰ ਦੀ ਨਾ ਇਹ ਖਾਸੀਅਤ ਆ ਵੀ ਜਿਵੇਂ ਮਰਜ਼ੀ, ਨਹੀਂ ਤਾਂ ਆਮ ਕਰਦ ਨਾਲ ਵੀ ਨਹੀਂ ਪਨੀਰ ਕੱਟਿਆ ਜਾਂਦਾ, ਜਿਵੇਂ ਮਰਜ਼ੀ ਕਰ ਲਓ, ਜੋ ਮਰਜ਼ੀ, ਠੀਕ ਹੈ। ਬਾਕੀ ਸਾਡੇ ਕੋਲੇ ਲੋਕ ਜਿਵੇਂ ਜਿੰਮ ਜੁਮ ਵਾਲੇ ਮੁੰਡੇ ਰੂਟੀਨ ਦੇ ਵਿੱਚ ਹੀ ਆਉਂਦੇ ਆ, ਰੂਟੀਨ ਦੇ ਵਿੱਚ ਹੀ।
ਤੇ ਆਪਾਂ ਇੱਥੇ ਬਹੁਤ ਸਾਰੇ ਜਿਹੜੇ ਨੌਜਵਾਨ ਇੱਥੇ ਪਨੀਰ ਖਾਣਾ ਪਸੰਦ ਕਰਦੇ ਆ, ਆਪਾਂ ਉਹਨਾਂ ਦੇ ਰਿਵਿਊ ਵੀ ਲੈ ਲੈਂਦੇ ਆ। ਬਾਈ ਜੀ ਖੜੇ ਆ, ਮੈਨੂੰ ਲੱਗਦਾ ਵੀ ਬਾਈ ਜੀ ਜਿੰਮ ਜੁਮ ਕਰਨ ਵਾਲੇ ਲੱਗਦੇ ਆ। ਤਾਂ ਬਾਈ ਜੀ, ਪਨੀਰ ਖਾਂਦੇ ਹੋ ਇੱਥੋਂ ਤੁਸੀਂ ਸੁੱਖੇ ਦੇ ਪਨੀਰ ਤੋਂ, ਕਿਵੇਂ ਦਾ ਲੱਗਦਾ?
ਨਹੀਂ, ਬਹੁਤ ਵਧੀਆ ਬਈ ਪਨੀਰ, ਬਹੁਤ ਟਾਈਮ ਤੋਂ ਖਾਈ ਜਾਂਦੇ ਆ, ਰੈਗੂਲਰ ਇੱਥੇ ਹੀ ਖਾ ਕੇ ਜਾਂਦੇ ਆ ਜਦੋਂ ਵੀ ਆਉਂਦੇ ਆ।
ਤੇ ਕੁਆਲਿਟੀ ਪੱਖੋਂ ਬਹੁਤ ਵਧੀਆ ਲੱਗਦਾ ਤੁਹਾਨੂੰ?
ਪਰਫੈਕਟ, ਮੁਕਤਸਰ ਦਾ ਨੰਬਰ 1 ਆ ਬਈ।
ਅੱਛਾ, ਠੀਕ ਹੈ।
ਹਾਂ, ਖਾਣ
ਮਤਲਬ ਤੁਹਾਨੂੰ ਕਾਫੀ ਟਾਈਮ ਹੋ ਗਿਆ ਵੀ ਤੁਸੀਂ ਜਿੰਮ ਜਾਂਦੇ ਹੋ, ਕਿਉਂਕਿ ਪ੍ਰੋਟੀਨ ਸਭ ਤੋਂ ਜ਼ਰੂਰੀ ਹੁੰਦਾ ਹਨਾ, ਤੇ
ਰੈਗੂਲਰ ਮੇਨ ਪ੍ਰੋਟੀਨ ਇਹੀ ਆ ਆਪਣਾ, ਇੱਥੋਂ ਪਨੀਰ ਖਾ ਕੇ ਫੇਰ ਹੀ ਜਾਣਾ।
ਮਤਲਬ ਕੀ ਹੈ ਕਿ ਬਹੁਤ ਸਾਰੇ ਲੋਕਾਂ ਦੀ ਪਹਿਲੀ ਪਸੰਦ ਆ। ਦੇਖ ਲਓ ਵੀ ਜਿੰਮ ਵਾਲੇ ਮੁੰਡੇ ਆ ਜਿਹੜੇ, ਉਹ ਵੀ ਕਹਿੰਦੇ ਆ ਵੀ ਜੇ ਪ੍ਰੋਟੀਨ ਲੈਣਾ ਅਸੀਂ ਚੰਗਾ ਤਾਂ ਉਹ ਅਸੀਂ ਇਸ ਰੇਹੜੀ ਤੋਂ ਹੀ ਖਾ ਕੇ ਪਸੰਦ ਆ। ਵੈਸੇ ਬਾਜ਼ਾਰ ਦੇ ਵਿੱਚ ਹੋਰ ਰੇਹੜੀਆਂ ਵੀ ਲੱਗਦੀਆਂ ਹੋਣਗੀਆਂ। ਸੋ ਇਸ ਕਰਕੇ ਬਹੁਤ ਸਾਰੇ ਗਾਹਕਾਂ ਦੀ ਭੀੜ ਹੁੰਦੀ ਹੈ। ਇਹ ਵਿਚਲਾ ਸਮਾਂ ਜਿਹਾ ਕੱਢ ਕੇ ਅਸੀਂ ਰਿਕਾਰਡ ਕਰ ਰਹੇ ਹਾਂ ਵੀ ਇਹ ਜਾਣਕਾਰੀਆਂ ਸਾਡੇ ਸਰੋਤਿਆਂ ਤੱਕ ਅਸੀਂ ਪਹੁੰਚਾਈਏ। ਤਾਂ ਬਾਈ ਜੀ, ਸੁੱਖਾ ਪਨੀਰ ਭੰਡਾਰ ਤੋਂ ਪਨੀਰ ਖਰੀਦਦਿਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਤੇ ਵਧੀਆ ਹੁੰਦਾ, 5 ਸਾਲ ਤੋਂ ਕੋਈ ਕੰਪਲੇਂਟ ਆਈ ਹੋਵੇ ਕਦੇ?
ਨਹੀਂ, ਇੱਥੋਂ ਲੈ ਆਉਂਦੇ ਜੀ, ਹੋਰ ਕਿੱਥੋਂ ਲੈ ਆਉਂਦੇ ਜਦੋਂ ਇਹ ਕਦੇ ਨਾ ਖੜੇ ਹੋਣ ਤਾਂ ਅਸੀਂ ਲੱਗ
ਮੈਂ ਇਹ ਬੜਾ ਸੁਣਿਆ ਵੀ ਜੇ ਕਿਸੇ ਨੇ ਪਨੀਰ ਦੀ ਸਬਜ਼ੀ ਬਣਾਉਣੀ ਹੈ, ਉੱਥੇ ਬਣਦੀ ਨਹੀਂ ਜੇ ਸੁੱਕਾ ਨਾ ਹੋਵੇ ਤਾਂ।
ਹਾਂ, ਇਹ ਗੱਲ ਤੁਹਾਡੀ ਸਹੀ ਹੈ।
ਸਹੀ ਹੈ ਜਮਾਂ।
ਹਾਂ, ਇਹ ਸਾਰੇ ਮੁੰਡੇ ਕਹਿੰਦੇ ਸੁੱਕਾ ਪਨੀਰ ਤੋਂ ਲੈਣਾ, ਮੈਂ ਸੁੱਕਾ ਕਿਵੇਂ ਠੀਕ ਕਰਦਾ ਤੂੰ ਉੱਧਰ, ਤੇ ਕਹਿੰਦੇ ਨਹੀਂ ਵੀ ਸੁੱਕਾ ਤੋਂ ਲੈਣਾ ਜੀ। ਇਹ ਉੱਧਰ ਵੀ ਲਾਉਂਦੇ ਹੁੰਦੇ ਮੇਰੇ ਖਿਆਲ ਉੱਧਰ ਵੀ ਵਧੀਆ ਹੈਗੇ ਸਿਟੀ ਕੋਲ।
ਹਾਂ, ਇਹ ਹਾਂਜੀ, ਹਾਂ, ਸਿਟੀ ਕੋਲੇ ਜੀ। ਹਾਂ ਬਿਲਕੁਲ, ਸਾਰੇ ਲੋਕ ਜਾਣਦੇ ਆ ਇਹਨਾਂ ਅੱਡਿਆਂ ਨੂੰ ਵੀ ਤਾਂ ਹੀ ਕਰਕੇ ਜਾਣਦੇ ਆ ਕਿਉਂਕਿ ਬੜੇ ਮਕਬੂਲ ਹੈ। ਮਕਬੂਲ ਦੀ ਗੱਲ ਤਾਂ ਕਰ ਰਹੇ ਆ ਦੋਸਤੋ ਕਿਉਂਕਿ ਅਸਲ ਵਿੱਚ ਕਹਾਣੀ ਕੀ ਹੈ ਵੀ ਸ਼ੁੱਧਤਾ ਦੀ ਹੈ, ਜਿਹੜੀ ਤੁਹਾਨੂੰ ਦੱਸੀ ਹੈ ਵੀ ਹਰ ਇੱਕ ਜਿਹੜਾ ਹੈਗਾ ਉਹ ਸ਼ੁੱਧ ਜਿਹੜਾ ਮਿਲਦਾ। ਆਓ ਬਾਈ ਜੀ ਹੋਰਾਂ ਨਾਲ ਹੋਰ ਗੱਲਾਂ ਕਰਦੇ ਆ ਆਪਾਂ।
ਜੋ ਵੀ ਜਿੰਮ ਕਰਦਾ ਜਾਂ ਕਿਸੇ ਦਾ ਕੋਈ ਮਤਲਬ ਵੀ ਡਾਕਟਰ ਦੱਸ ਦਿੰਦੇ ਵੀ ਤੁਸੀਂ ਪਨੀਰ ਖਾਣਾ, ਪ੍ਰੋਟੀਨ ਵਗੈਰਾ, ਠੀਕ ਹੈ, ਉਹ ਸਾਰਿਆਂ ਨੂੰ ਮਤਲਬ ਵੀ ਅਸੀਂ ਕੋਈ ਵਿੱਚ ਕੈਮੀਕਲ ਨਹੀਂ ਮਿਲਾਉਂਦੇ। ਪਹਿਲੀ ਗੱਲ ਤਾਂ ਕਿਸੇ ਚੀਜ਼ ਦੀ ਕੋਈ ਨਹੀਂ, ਬਿਲਕੁਲ ਦੁੱਧ ਲੈ ਕੇ ਤਾਜ਼ਾ, ਠੀਕ ਹੈ, ਤਿਆਰ ਕਰਨਾ। ਕੋਈ ਇਸ ਚੀਜ਼ ਨਾਲ ਕੰਪਰੋਮਾਈਜ਼ ਨਹੀਂ, ਨਾ ਆਪਾਂ ਕੋਈ ਇੱਥੇ ਦੁੱਧ ਵੇਚਣਾ, ਨਾ ਕੁਝ ਹੋਰ ਵੇਚਣਾ, ਇਕੱਲਾ ਪਨੀਰ ਹੀ ਵੇਚਣਾ, ਠੀਕ ਹੈ। ਤੇ ਦੂਜੀ ਗੱਲ ਇਹ ਆ ਵੀ ਪਨੀਰ ਦਾ ਜੇ ਅਸਲ ਵਿੱਚ ਤੁਸੀਂ ਪਤਾ ਕਰਨਾ ਹੋਵੇ ਨਾ, ਇੱਕ ਆਇਓਡੀਨ ਆਉਂਦੀ ਆ, ਉਹਨੂੰ ਪਨੀਰ ਦੇ ਉੱਪਰ ਪਾਓ, ਜਮਾਂ ਬਲੈਕ ਹੋ ਜੂ। ਜੇ ਉਹ ਸਹੀ ਪਨੀਰ ਨਹੀਂ ਹੈਗਾ ਜਾਂ ਕੋਈ ਉਹਦੇ ਵਿੱਚ ਕੋਈ ਵੀ ਮਿਲਾਵਟ ਆ ਜਾਂ ਕੁਝ ਵੀ ਆ, ਉਹਦੇ ਉੱਪਰ ਪਾਓ। ਉਹ ਨਾ ਮੈਨੂੰ ਮਿਲੀ ਨਹੀਂ, ਨਹੀਂ ਮੈਂ ਤੁਹਾਨੂੰ ਜ਼ਰੂਰ ਚੈੱਕ ਕਰਾਉਣਾ ਸੀ। ਆਪਣੇ ਪਨੀਰ 'ਤੇ ਪਾਓਗੇ ਨਾ, ਉਹਦੇ ਵਿੱਚ ਪੀਲਾ ਰੰਗ ਆਊਗਾ। ਪੀਲੇ ਰੰਗ ਵਾਲਾ ਪਨੀਰ ਹੀ ਸ਼ੁੱਧ ਮੰਨਿਆ ਜਾਊਗਾ, ਇੱਕ ਨੰਬਰ ਪਨੀਰ। ਬਾਕੀ ਪਨੀਰ ਤਾਂ ਆਮ ਤਾਂ ਜਿਵੇਂ ਮੰਨ ਕੇ ਚੱਲੋ ਵੀ ਬਹੁਤ ਡੈਰੀਆਂ ਇੱਥੇ, ਠੀਕ ਆ, ਪਰ ਜੋ ਲੋਕ ਆ ਨਾ ਸਾਡਾ ਪਨੀਰ ਖਾਣ, ਮਤਲਬ ਲੋਕ ਕਹਿੰਦੇ ਵੀ ਅਸੀਂ ਖਾ ਕੇ ਵਿਸ਼ਵਾਸ ਬਣ ਗਿਆ ਵੀ ਖਾਣਾ ਪਨੀਰ ਤਾਂ ਉੱਥੋਂ ਹੀ ਖਾਣਾ। ਉਨੀ ਮੈਨੂੰ ਲੱਗਦਾ ਵੀ ਮੁਕਤਸਰ ਸ਼ਹਿਰ ਦੇ ਵਿੱਚ ਸਬਜ਼ੀ ਨਹੀਂ ਬਣਦੀ ਹੋਣੀ ਪਨੀਰ ਦੀ, ਜਿੰਨਾ ਆਪਣਾ ਪਨੀਰ ਖਾ ਲੈਂਦੇ ਆ ਲੋਕ, ਠੀਕ ਆ। ਜਿੰਨੀਆਂ ਜਿੰਮ ਜੁੰਮਾਂ ਵਾਲੇ ਮੁੰਡੇ, ਮਤਲਬ ਵੀ ਹਰੇਕ ਹੀ ਇਹ ਕਹਿੰਦਾ ਵੀ ਚਲੋ ਯਾਰ ਚੰਗੀ ਚੀਜ਼ ਆ। ਹੁਣ ਜਿਵੇਂ ਅਸੀਂ ਵਿੱਚ ਐਡ ਕੀਤਾ ਨਵਾਂ ਇੱਕ ਸੈਂਡਵਿਚ, ਇੱਕ ਮਿਲਕ, ਸੋਇਆ ਮਿਲਕ ਦੁੱਧ, ਸੋਇਆ ਪਨੀਰ, ਦੋ ਤਿੰਨ ਚੀਜ਼ਾਂ ਐਡ ਕੀਤੀਆਂ ਵੀ ਚਲੋ ਜੋ ਵੀ ਆਪਣੇ ਕੋਈ ਮੁੰਡੇ ਆ ਨਾ ਜਿੰਮ ਜੁੰਮ ਵਾਲੇ ਵਧੀਆ ਲਾਉਂਦੇ ਆ, ਵੀ ਉਹਨਾਂ ਨੂੰ ਕੋਈ ਚੰਗੀ ਚੀਜ਼ ਮਿਲ ਸਕੇ, ਠੀਕ ਹੈ।
ਕਿਉਂਕਿ ਦੇਖੋ ਪਨੀਰ ਜਿਹੜਾ ਹੈਗਾ ਨਾ ਉਹ ਪ੍ਰੋਟੀਨ ਦਾ ਸਭ ਤੋਂ ਵੱਡਾ ਸਰੋਤ ਹੈ, ਤੇ ਜਿੰਮ ਵਾਲੇ ਮੁੰਡਿਆਂ ਨੇ ਤਾਂ ਫਿਰ ਬਾਈ ਪਨੀਰ ਖਾਣਾ ਹੀ ਹੈ।
ਹਾਂਜੀ।
ਤੇ ਮੈਂ ਵੇਖਿਆ ਇੱਥੇ ਹੋਰ ਅੱਧੇ ਪੌਣੇ ਘੰਟੇ ਨੂੰ ਤਾਂ ਪੂਰੀ ਭੀੜ ਹੋਣੀ ਹੈ ਇੱਥੇ, ਤੇ ਮੈਂ ਆਖਿਆ ਵੀ ਵਿਹਲਾ ਜਿਹਾ ਸਮਾਂ ਕੱਢ ਕੇ ਬਾਈਆਂ ਨੂੰ ਰਿਕਾਰਡ ਕਰੀਏ।
ਹਾਂਜੀ ਹਾਂਜੀ।
ਇੱਕ ਗੱਲ ਹੋਰ ਦੱਸਿਓ ਵੀ ਇੱਥੇ ਨੌਜਵਾਨ ਤੁਹਾਡੇ ਵਰਗੇ ਮੁੰਡੇ ਵਧੀਆ ਐਂ ਪੈਂਟਾਂ ਸ਼ਰਟਾਂ ਪਾ ਕੇ ਗੇੜੀਆਂ ਕੱਢਦੇ ਚੰਗੇ ਮੋਟਰਸਾਈਕਲਾਂ ਤੇ, ਤੇ ਤੁਹਾਨੂੰ ਇੱਥੇ ਲੱਗਦਾ ਨਹੀਂ ਐ ਵੀ ਯਾਰ ਰੇਹੜੀ ਤੇ ਖੜ ਕੇ ਪਨੀਰ ਵੇਚੀ ਜਾਂਦੇ, ਕਦੇ ਕਿਸੇ ਨੇ ਝੇਡਾਂ ਕੀਤੀਆਂ ਹੋਣ?
ਨਹੀਂ ਦੇਖੋ ਵੀਰੇ, ਇਹ ਤਾਂ ਚਲੋ ਹੋ ਸਕਦਾ ਹਨਾ ਲੋਕ ਝੇਡਾਂ ਕਰਦੇ ਹੋਣਗੇ, ਪਰ ਅਸੀਂ ਇਸ ਚੀਜ਼ ਦੇ ਉੱਤੋਂ ਬਹੁਤ ਚੀਜ਼ ਬਣਾਈ ਹੈ, ਬਹੁਤ ਜ਼ਿਆਦਾ। ਐਵੇਂ ਕਿ ਪ੍ਰਮਾਤਮਾ ਦੀ ਮਿਹਰ ਆ, ਬਾਬੇ ਨਾਨਕ ਦੀ, ਠੀਕ ਹੈ, ਮਾਤਾ ਰਾਣੀ ਸ਼ੇਰਾਂ ਵਾਲੀ ਦੀ ਮਿਹਰ ਆ ਆਪਣੇ ਤੇ, ਠੀਕ ਆ। ਆਹ ਦੁਕਾਨ ਵੀ ਆਪਣੀ ਹੈ ਮਗਰ ਵਾਲੀ, ਪਿੱਛੇ ਵਾਲੀ, ਠੀਕ ਆ। ਵੀ ਆਪਾਂ ਇਸ ਰੇਹੜੀ ਤੋਂ ਹੀ ਬਣਾਇਆ ਜੋ ਬਣਾਇਆ, ਠੀਕ ਹੈ ਨਾ। ਵੀ ਸਾਡਾ ਵੀ ਜੀਅ ਕਰਦਾ ਅਸੀਂ ਵੀ ਗੱਡੀ ਕੱਢੀਏ, ਗੇੜੀ ਲਾਈਏ, ਜੋ ਮਰਜ਼ੀ ਕਰੀਏ, ਪਰ ਨਹੀਂ, ਕੰਮ ਸਾਰਿਆਂ ਨਾਲੋਂ ਪਹਿਲਾਂ।
ਜੇ ਆਪਾਂ ਕੰਮ ਕਰਦੇ ਹੋਵਾਂ ਤਾਂ ਦੋ ਬੰਦੇ ਜਾਣਦੇ ਹੋਣਗੇ, ਨਹੀਂ ਕੋਈ ਨਹੀਂ ਜਾਣਦਾ, ਠੀਕ ਹੈ ਨਾ।
ਤੁਹਾਨੂੰ ਦੋ ਨਹੀਂ, ਮੈਨੂੰ ਤੁਹਾਨੂੰ ਸਾਰਾ ਮੁਕਤਸਰ ਜਾਣਦਾ।
ਨਹੀਂ, ਸਾਰਾ ਮੁਕਤਸਰ ਤਾਂ ਚਲੋ ਜਾਣਦਾ ਤੇ ਬਾਕੀ ਕੰਮ ਤਾਂ ਕਰਨਾ ਹੀ ਪੈਂਦਾ ਬਾਈ ਯਾਰ, ਕੰਮ ਜ਼ਰੂਰੀ ਹੈ।
ਬਿਲਕੁਲ।
ਬਾਕੀ ਇਹ ਗੱਲ ਆ ਵੀ ਲੋਕ ਕੈਨੇਡਾ ਤੁਰੇ ਜਾਂਦੇ ਆ, ਉੱਥੇ ਐ ਨਹੀਂ ਪਤਾ ਆਪਾਂ ਨੂੰ ਪੋਚੇ ਲਾਉਂਦੇ ਕੀ ਕਰਦੇ। ਇੱਥੇ ਤਾਂ ਹੈਗਾ ਨਾ ਵੀ ਆਪਦੇ ਘਰੇ ਸ਼ਾਮ ਨੂੰ ਜਾਣਾ, ਸੰਤੁਸ਼ਟੀ ਤਾਂ ਹੈਗੀ ਹੈ ਨਾ, ਆਪਦਾ ਕੰਮ ਕੀਤਾ, ਕਿਸੇ ਮਗਰ ਤਾਂ ਨਹੀਂ ਲੱਗੇ, ਕਿਸੇ ਦੇ ਥੱਲੇ ਤਾਂ ਨਹੀਂ ਲੱਗੇ ਨਾ, ਬਸ ਫਿਰ।
ਇੱਕ ਗੱਲ ਹੋਰ ਹੈ, ਮਾੜੀ ਆਪਾਂ ਕੈਮਰਾ ਘੁਮਾ ਕੇ ਤੁਹਾਨੂੰ ਵਿਖਾਉਣੇ ਆ ਵੀ ਬਾਈਆਂ ਕੋਲੇ ਪਿੱਛੇ ਆ ਦੁਕਾਨ ਬਾਈਆਂ ਦੀ ਹੈ, ਠੀਕ ਹੈ, ਇਹਨਾਂ ਨੌਜਵਾਨਾਂ ਦੀ ਦੁਕਾਨ ਆ, ਵੱਡੀ ਦੁਕਾਨ ਆ ਜਿਹੜੀ ਬਾਈ ਜੀ ਕਹਿੰਦੇ ਵੀ ਅਸੀਂ ਇੰਨਾ ਥਾਂ ਕੀ ਕਰਨਾ ਯਾਰ, ਠੀਕ ਹੈ। ਉਹ ਨਾਲ ਤੁਸੀਂ ਦੇਖ ਰਹੇ ਹੋ 2.5 ਫੁੱਟ ਜਿਹੜੀ ਥਾਂ ਹੈ, ਬਾਈ ਜੀ ਕਹਿੰਦੇ ਬਈ ਅਸੀਂ ਤਾਂ ਇਹੀ ਵਰਤਦੇ ਆ, ਸਾਡੀ ਆਹ ਰੇਹੜੀ ਸਭ ਤੋਂ ਵੱਡੀ ਕਮਾਈ ਦਾ ਸੌਦਾ ਹੈ ਤੇ ਇੱਥੇ ਪਨੀਰ ਆ ਜਿਹੜੀ ਉਹ ਸ਼ੁੱਧ ਵੇਚਦੇ ਆ। ਇੱਕ ਹੋਰ ਜਾਣਕਾਰੀ 'ਚ ਵਾਧਾ ਕਰਾਂਗੇ ਵੀ ਜੇਕਰ ਬਾਈ ਜੀ ਸਾਡੇ ਸਰੋਤੇ ਬਹੁਤ ਜੁੜੇ ਹੋਏ ਆ, ਕਿਸਾਨ ਭਰਾ ਸਾਡੇ ਨਾਲ ਜੁੜੇ ਹੋਏ ਆ, ਤਾਂ ਬਾਈ ਜੀ ਜਿਹੜਾ ਦੁੱਧ ਤੁਸੀਂ ਪ੍ਰੋਸੈਸ ਕਰਦੇ ਹੋ, ਫਿਰ ਇਹ ਦੁੱਧ ਕਿੱਥੋਂ ਸਾਡੇ ਡੇਅਰੀ ਪਾਲਕ ਕਿਸਾਨ ਭਰਾਵਾਂ ਤੋਂ ਕਿੱਥੋਂ ਆਉਂਦਾ ਜੀ?
ਇਹ ਆਪਣਾ ਦੁੱਧ ਜ਼ਿਆਦਾਤਰ ਆਉਂਦਾ ਪਿੰਡਾਂ 'ਚੋਂ ਜੀ। ਜਿਵੇਂ ਨਾ ਸਾਡੇ ਕੋਲ ਇੱਕ ਹੈਗਾ ਮਿੱਡੇ ਤੋਂ, ਉਹ ਹੈਗਾ ਮੁੰਡਾ ਜੀ ਰਾਜਾ ਰੱਖਿਆ ਵਾ, ਮਤਲਬ ਰੱਖਿਆ ਨਹੀਂ ਹੈਗਾ, ਉਹਦਾ ਕੰਮ ਹੀ ਡੇਅਰੀ ਦਾ ਸੀ, ਉਹਨੇ ਹੀ ਸਾਨੂੰ ਜੋੜਿਆ। ਉਹ ਕਹਿੰਦਾ ਵੀ ਬਾਈ ਜੀ ਤੁਸੀਂ ਦੁੱਧ ਲਿਆ, ਮਤਲਬ ਵੀ ਸ਼ੁਰੂ ਤੋਂ ਹੀ ਉਹਦੇ ਤੋਂ ਹੀ ਚੱਲਦੇ ਆਉਣੇ ਜ਼ਿਆਦਾਤਰ ਅਸੀਂ ਇੱਕ ਬੰਦੇ ਤੋਂ। ਸਾਡਾ ਇਹ ਉਹ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਸਾਨੂੰ ਇਹ ਹੁੰਦਾ ਵੀ ਉਹਨੂੰ ਅਸੀਂ ਇਹ ਗੱਲ ਕਹੀ ਵੀ ਆ ਵੀ 2 ਰੁਪਏ ਵੱਧ ਲੈ ਲਈ, ਠੀਕ ਹੈ ਨਾ, ਵੀ ਨਾ ਤਾਂ ਅਗਲੇ ਦਾ ਦਿਲ ਦੁਖੇ, ਕਿਸਾਨ ਦਾ ਦਿਲ ਦੁਖੇ, ਨਾ ਸਾਡਾ ਦਿਲ ਦੁਖੇ, ਨਾ ਤੇਰਾ ਦਿਲ ਦੁਖੇ। ਵੀ ਆਪਾਂ ਹੁਣ ਤੁਸੀਂ ਯਕੀਨ ਨਹੀਂ ਮੰਨਣਾ, ਸ਼ਹਿਰ ਦੇ ਵਿੱਚ 250 ਰੁਪਏ ਵੀ ਪਨੀਰ ਵੇਚੀ ਜਾਂਦਾ, ਵਿਕੀ ਜਾਂਦਾ, ਠੀਕ ਆ, 250 ਹੀ ਮਿਲੀ ਜਾਂਦਾ, ਕੋਈ 240 ਵੀ ਦੇਈ ਜਾਂਦਾ, 260 ਵੀ ਦੇਈ ਜਾਂਦਾ, ਪਰ ਆਪਣਾ 320 ਹੀ ਹੈ ਰੇਟ। ਕਿਉਂ? ਕਿਉਂਕਿ ਆਪਾਂ ਗਾਹਕ ਨੂੰ ਦੇਣੀ ਹੈ ਕੁਆਲਿਟੀ, ਠੀਕ ਹੈ ਨਾ। ਵੀ ਆਪਾਂ ਜਦੋਂ ਲੈਣਾ ਅੱਗੋਂ ਚੀਜ਼ ਲੈਣੀ ਆ, ਆਪਾਂ ਕੋਈ ਉਹ ਨਹੀਂ ਹੈਗਾ ਕੋਈ ਮਤਲਬ ਵੀ ਵਿੱਚ ਆਹ ਪਾ ਦਈਏ ਜਾਂ ਉਹ ਪਾ ਦਈਏ, ਨਹੀਂ, ਕਿਉਂਕਿ ਆਪਣੇ ਕੋਲੇ ਇਕੱਲਾ ਪਨੀਰ ਹੀ ਆ, ਹੋਰ ਕੋਈ ਚੀਜ਼ ਨਹੀਂ ਹੈਗੀ। ਬਾਕੀ ਹੋਰ ਚੀਜ਼ ਹੈ ਜੋ ਸੋਇਆ ਦੁੱਧ ਮਿਲਕ, ਉਹ ਵੱਖਰੀ ਚੀਜ਼ ਹੈ, ਜਿਵੇਂ ਉਹ ਦਾਲ ਤੋਂ ਤਿਆਰ ਹੁੰਦਾ ਜੀ, ਠੀਕ ਆ, ਉਹਦੇ ਵਿੱਚ ਤਾਂ ਚਲੋ ਦਾਲ ਹੀ ਪੈਣੀ ਆ, ਨਾ ਉਹਦੇ ਵਿੱਚ ਕੋਈ ਮਿਲਾਵਟ ਹੋ ਸਕਦੀ ਹੈ ਨਾ ਇਹਦੇ ਵਿੱਚ। ਬਾਕੀ ਜੇ ਲੋਕਾਂ ਦੇ ਮਨ ਦੇ ਵਿੱਚ ਹੈਗਾ ਖਿਆਲ ਥੋੜ੍ਹਾ ਵੀ ਬਣਾਵਟੀ ਪਨੀਰ ਕਿਹਨੂੰ ਬੋਲਦੇ ਆ, ਹੈਗਾ ਕਿ ਨਹੀਂ? ਉਹ
ਕਿਉਂਕਿ ਮੈਂ ਨਾ ਇਹੀ ਗੱਲ ਪੁੱਛਦਾ ਵੀ ਜਿਹੜੇ ਸਾਨੂੰ ਸੁਣੀ ਜਾਂਦੇ ਆ ਉਹ ਪਹਿਚਾਣ ਕਰ ਲੈਣ ਵੀ ਮੰਨ ਲਓ ਮੇਰੇ ਕੋਲੇ ਆਇਓਡੀਨ ਸੋਲੂਸ਼ਨ ਵੀ ਹੈ ਨਹੀਂ ਜੀ, ਮੈਂ ਉਹ ਤੁਪਕਾ ਜਿਹਾ ਸੁੱਟ ਕੇ ਨਹੀਂ ਵੇਖ ਸਕਦਾ ਵੀ ਇਹ ਰੈੱਡ ਹੋ ਗਿਆ ਜਾਂ ਇਹ ਬਲੈਕ ਹੋ ਗਿਆ, ਵੀ ਇਹ ਜੇ ਯੈਲੋ ਹੋ ਗਿਆ ਤਾਂ ਇਹ ਬਿਲਕੁਲ ਸਹੀ ਹੈ। ਹੁਣ ਤੁਸੀਂ ਪਨੀਰ ਦਾ ਟੁਕੜਾ ਚੱਕ ਕੇ ਮੈਨੂੰ ਐਂ ਦੱਸ ਦਿਓ ਵੀ ਜੇ ਮੈਂ ਹੱਥ 'ਚ ਫੜ ਕੇ ਉਹਨੂੰ ਚੈੱਕ ਕਰਾਂ ਵੇਖਾਂ ਤਾਂ ਸਾਡੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਇਸ ਰੇਹੜੀ ਦਾ ਪਨੀਰ ਆ ਜਮਾਂ ਉਹ ਸ਼ੁੱਧ ਹੈ?
ਆ ਨੇੜੇ ਲੈ ਕੇ ਆਓ ਬਾਈ ਜੀ। ਆਹ ਦੇਖੋ, ਪਹਿਲਾਂ ਤਾਂ ਦੇਖੋ ਕਿੰਨਾ ਸੌਫਟ ਆ, ਕਿੰਨਾ ਸੌਫਟ ਆ ਦੇਖੋ ਤੁਸੀਂ। ਜੇ ਮੰਨ ਕੇ ਚੱਲੋ ਵੀ ਇਹ ਪਨੀਰ ਜਮਾਂ ਜੁੜਿਆ ਹੋਊਗਾ ਤੇ ਇਹ ਨਾ ਇਹ ਹੋਊਗਾ ਨਾ, ਉਹਦੇ ਵਿੱਚ ਮੰਨ ਕੇ ਚੱਲੋ ਕੁਛ ਨਾ ਕੁਛ ਹੋਊਗਾ, ਪਹਿਲੀ ਗੱਲ, ਠੀਕ ਆ। ਦੂਜੀ ਗੱਲ ਇਹ ਆ, ਵੀ ਬਣਾਉਟੀ ਪਨੀਰ ਆ ਜਿਹੜਾ, ਉਹ ਜ਼ਿਆਦਾਤਰ ਵੱਡੇ ਸ਼ਹਿਰਾਂ ਦੇ ਵਿੱਚ ਹੋ ਸਕਦਾ। ਜਿਹੜੇ ਨੇੜੇ ਨੇੜੇ ਸ਼ਹਿਰ ਆ ਨਾ ਆਪਣੇ ਆਪਣੇ, ਕਿਉਂਕਿ ਦੁੱਧ ਬਹੁਤ ਜ਼ਿਆਦਾ ਜੀ। ਇੱਧਰ ਤੁਸੀਂ ਲੈ ਲਓ, ਪੰਨੀ ਵਾਲਾ ਲੈ ਲਓ, ਅਰਨੀ ਵਾਲਾ ਲੈ ਲਓ, ਮਿੱਡਾ ਲੈ ਲਓ, ਠੀਕ ਆ, ਬੋਦੀ ਵਾਲਾ ਲੈ ਲਓ, ਇੱਧਰਲੇ ਪਿੰਡਾਂ ਦੇ ਵਿੱਚ ਬਹੁਤ ਦੁੱਧ ਜ਼ਿਆਦਾ। ਹੁਣ ਮੈਂ 5:30 ਜਾਂਦਾ ਸਵੇਰੇ, ਮੈਂ ਤੇ ਮੇਰਾ ਬ੍ਰਦਰ ਜਾਂਦੇ ਹਾਂ 5:30 ਵਜੇ। 5:30 ਵਜੇ ਜਾ ਕੇ ਪਹਿਲਾਂ ਦੁੱਧ ਲੈ ਕੇ ਆਉਣੇ, ਫਿਰ ਪਨੀਰ ਬਣਾਉਣੇ ਆ। ਅਕਸਰ ਤਾਂ 5:30 ਵਜੇ ਉੱਠਦੇ ਆ ਤਾਂ ਹੀ ਜਾਂਦੇ ਆ ਨਾ। ਲੋਕ ਕੀ ਕਰਦੇ ਆ, 10 ਵਜੇ ਉੱਠਦੇ ਆ। ਕੰਮ ਕਿੱਥੋਂ ਹੁੰਦੇ ਆ ਜੀ? ਕੰਮ ਕਰਨ, ਕੰਮ ਦੀ ਚਾਹਤ ਹੋਣੀ ਚਾਹੀਦੀ ਹੈ ਬੰਦੇ ਦੇ। ਹੁਣ ਪਰਦੇਸੀ ਆ, ਲੋਕ ਕਹਿ ਦਿੰਦੇ ਆ ਯਾਰ ਆਹ ਫਲਾਨਾ ਭਈਆ ਤੁਰਿਆ ਫਿਰਦਾ, ਧਿਉਂਕਾ ਭਈਆ ਤੁਰਿਆ। ਕੰਮ ਤਾਂ ਕਰਦੇ ਨਾ, ਆਪਣੇ ਲੋਕ ਕਰਕੇ ਨਹੀਂ ਰਾਜੀ। ਆਪਣੇ ਲੋਕ ਕਹਿੰਦੇ ਕੀ ਹੈ ਯਾਰ ਇਹ ਕੀ ਹੈ ਕੀ। ਹੁਣ ਮੈਨੂੰ ਇੱਕ ਬੰਦਾ ਇਹੀ ਗੱਲ ਕਰਨ ਲੱਗ ਗਿਆ, ਕਹਿੰਦਾ ਬਾਈ ਯਾਰ ਵੀ ਮੈਂ ਮੰਡੀ ਦੇ ਵਿੱਚ ਗਿਆ, ਠੀਕ ਹੈ, ਇੱਕ 100 ਰੁਪਏ ਦਾ ਪੈਕਟ ਲਿਆ ਤੇ ਉਹਦੇ ਤੋਂ 400 ਰੁਪਏ ਬਣਾਇਆ ਜਾਂ 500 ਰੁਪਏ ਬਣਾਇਆ। ਕੰਮ ਕਰਦੇ ਨਾ ਆਪਣੇ Punjabi ਪਤਾ ਕੀ ਕਹਿਣਗੇ, ਯਾਰ ਇਹ ਕੀ ਕੰਮਾਂ ਚੋਂ ਕੰਮ ਆ। ਕੰਮਾਂ ਚੋਂ ਕੰਮ ਨਹੀਂ ਹੁੰਦਾ, ਕੰਮ ਕੰਮ ਹੀ ਹੁੰਦਾ, ਜੋ ਮਰਜ਼ੀ ਕਰ ਲਈਏ, ਠੀਕ ਹੈ ਨਾ। ਵੀ ਕੰਮ ਕਰੋ, ਮੈਂ ਇਹ ਗੱਲ ਨਹੀਂ ਕਹਿੰਦਾ ਹੈਗਾ ਕੰਮ ਕਰੋ, ਕੰਮ ਜ਼ਰੂਰ ਕਰੋ, ਕੰਮ ਉਹ ਕਰੋ ਜਿਹੜਾ ਮੰਨ ਕੇ ਚੱਲੋ ਹੋ ਜੇ। ਠੀਕ ਹੈ।
ਤਾਂ ਬਾਈ ਜੀ, ਸ਼ਹਿਰ ਦੇ ਵਿੱਚ ਆਹੀ ਇੱਕ ਅੱਡਾ ਕਿ ਕਿਤੇ ਹੋਰ ਵੀ ਅੱਡੇ ਜਿਹੜੇ ਤੁਸੀਂ ਲਾਏ ਹੋਏ ਆ? ਕਿਉਂਕਿ ਮੈਨੂੰ ਪਤਾ ਵੀ ਤਿੰਨ ਚਾਰ ਥਾਵਾਂ ਤੇ ਤੁਹਾਡਾ ਜਿਹੜਾ ਹੈਗਾ ਉਹ ਪਨੀਰ ਵਿਕਦਾ, ਤੇ ਸ਼ਾਮ ਨੂੰ ਨਾ ਹੋਰ ਘੰਟੇ ਕੁ ਤੱਕ ਮਤਲਬ ਫਿਰ ਗਾਹਕ ਜੇ ਇੱਥੇ ਆ ਜੇ ਮੁੱਕ ਜਾਂਦਾ, ਤਾਂ ਉਹ ਕਹਿੰਦਾ ਚੱਲ ਮੈਂ ਯਾਰ ਪਰਲੀ ਰੇਹੜੀ ਤੇ ਜਾ ਵੜਦਾ, ਪਰਲੀ ਤੇ ਮੁੱਕ ਜੇ ਉਹ ਕਹਿੰਦਾ ਮੈਂ ਤੀਜੀ ਰੇਹੜੀ ਤੇ ਜਾ ਵੜਦਾ। ਕਿੱਥੇ ਕਿੱਥੇ ਲੱਗਦੀ ਹੈ ਬਾਈ?
ਇਹ ਬਾਈ ਜੀ ਸਹੀ ਮਾਇਨੇ ਦੇ ਵਿੱਚ ਨਾ 7 ਵਜੇ ਤੋਂ ਬਾਅਦ ਲੋਕ ਥੋੜੇ ਫ੍ਰੀ ਹੋ ਕੇ, ਕੋਈ ਦੁਕਾਨ ਵਧਾ ਕੇ, ਕੋਈ ਕੁਛ ਕਰਕੇ, ਠੀਕ ਹੈ, ਉਦੋਂ ਬਾਅਦ ਜਿੰਮ ਜੁਮ ਜਾਂਦੇ ਨਾ, ਉਦੋਂ ਬਾਅਦ ਸਾਡੇ ਕੋਲ ਥੋੜਾ ਜਿਹਾ ਰਸ਼ ਪੈਣਾ ਸ਼ੁਰੂ ਹੁੰਦਾ।
ਹਾਂਜੀ।
ਮਤਲਬ ਇੱਕ ਆਪਣੀ ਬਠਿੰਡਾ ਰੋਡ ਮੇਨ, ਠੀਕ ਹੈ, ਇੱਕ ਆਪਣੀ ਲੱਗਦੀ ਆ ਸਿਟੀ ਮਾਰਕੀਟ ਜਮਾਂ ਸਾਹਮਣੇ ਸਬਜ਼ੀ ਮੰਡੀ ਦੇ ਵਿੱਚ, ਇੱਕ ਲੱਗਦੀ ਹੈਗੀ ਆ ਮੰਗੇ ਦੇ ਪੰਪ ਤੇ। ਇਹ ਤਿੰਨ ਹੀ ਅੱਡੇ ਆਪਣੇ ਜਿਹੜੇ ਮੇਨ ਆ, ਠੀਕ ਆ। ਹੋਰ ਆਪਣਾ ਕੋਈ ਅੱਡਾ ਨਹੀਂ ਮੁਕਤਸਰ ਦੇ ਵਿੱਚ। ਕਈ ਲਾਈ ਬੈਠੇ ਆ ਸਾਡੇ ਨਾਂ ਤੇ, ਸਾਡੇ ਨਾਲ ਦੀਆਂ ਮਤਲਬ ਵੀ ਰੇਹੜੀਆਂ ਬਣਾ ਕੇ ਜਿਵੇਂ, ਠੀਕ ਆ, ਪਰ ਸਾਡਾ ਨਾ ਤਾਂ ਕੋਈ ਉਹਨਾਂ ਨਾਲ ਲਿੰਕ ਆ ਤੇ ਨਾ ਹੀ ਸਾਡਾ ਕੋਈ ਮਤਲਬ ਹੈਗਾ ਵੀ ਸਾਡਾ ਜਿਹੜਾ ਉਹ ਇੱਥੇ ਹੀ ਹੈ।
ਇਹ ਜਿਹੜੇ ਤਿੰਨ ਅੱਡੇ ਲਾਏ ਆ ਬਾਈ ਜੀ, ਤੁਸੀਂ ਤਿੰਨੇ ਭਰਾ ਹੀ ਹੁੰਨੇ ਇੱਥੇ ਕਿ ਕੋਈ ਬੰਦਾ ਵੀ ਰੱਖਿਆ ਨਾਲ?
ਤਿੰਨੇ ਭਰਾ ਹੀ ਹੁੰਦੇ ਆ ਜੀ ਅਸੀਂ, ਤਿੰਨੇ ਭਰਾ ਹੀ।
ਮਤਲਬ ਤਿੰਨੇ ਭਰਾ ਰਲ ਕੇ ਪਨੀਰ ਦਾ ਕੰਮ ਹੀ ਹੈ ਇਕੱਲਾ।
ਦਾ ਕੰਮ ਹੀ ਹੈ ਜੀ ਪਨੀਰ ਦਾ।
ਕਿੰਨਾ ਪਨੀਰ ਬਾਈ ਜੀ ਇੱਕ ਦਿਨ ਦੇ ਵਿੱਚ ਲੱਗਦਾ ਵੀ ਸੇਲ ਹੋ ਜਾਂਦਾ ਹੋਊਗਾ, ਪੂਰੇ ਸੀਜ਼ਨ ਦੀ ਗੱਲ ਕਰੀਏ ਤਾਂ?
ਬਾਈ ਜੀ ਜਿਵੇਂ ਆਪਾਂ ਲਾ ਲਈਏ ਹਿਸਾਬ ਵੀ ਅਸੀਂ ਪਨੀਰ ਨੂੰ ਵਧਾ ਕੇ ਨਹੀਂ ਖੁਸ਼ ਹੈਗੇ, ਠੀਕ ਹੈ ਨਾ। ਸਾਨੂੰ ਐ ਹੁੰਦਾ ਵੀ ਜਿਹੜਾ ਮੰਨ ਕੇ ਚੱਲੋ ਵੀ ਕੋਈ 9:30 10 ਵਜੇ ਦੇ ਵਿੱਚ ਵਿੱਚ ਸਾਡਾ ਪਨੀਰ ਲੱਗ ਜੇ, ਠੀਕ ਹੈ ਨਾ। 50 ਤੋਂ 45, 50 45 ਵੀ ਮੰਨ ਕੇ ਚੱਲੋ 50 ਕੁ ਦੀ ਐਵਰੇਜ ਹੈਗੀ ਹੈ, ਪਰ ਕਰਨਾ ਪਨੀਰ ਹੀ ਹੈ ਇਕੱਲਾ, ਹੋਰ ਨਹੀਂ ਕੁਛ ਐਡ ਕਰਨਾ, ਠੀਕ ਹੈ। ਵੀ ਇਕੱਲੇ ਪਨੀਰ ਦਾ ਹੀ ਕੰਮ ਆ ਆਪਣਾ ਤੇ ਪਨੀਰ ਦਾ ਹੀ ਮੇਨਟੇਨ ਰੱਖਣਾ, ਕੁਆਲਿਟੀ ਮੇਨਟੇਨ ਰੱਖਣੀ ਹੈ ਬਸ, ਠੀਕ ਹੈ ਨਾ।
ਦੇਖੋ,
ਕੋਈ ਮਤਲਬ ਵੀ ਛੇੜਛਾੜ ਆਪਾਂ ਕਿਸੇ ਨੇ ਚੀਜ਼ ਨਾਲ ਛੇੜਛਾੜ ਕਰਦੇ ਆ ਨਾ, ਮੰਨ ਕੇ ਚਲੋ ਇੱਕ ਹੱਥ ਦੇ ਲਓ, ਇੱਕ ਹੱਥ ਲੈ ਲਓ, ਠੀਕ ਹੈ ਨਾ। ਅਕਸਰ ਤਾਂ ਦੁਨੀਆ ਦੇ ਵਿੱਚ ਉਹੀ ਗੱਲ ਅੱਗੇ ਭਰਨਾ ਹੀ ਪਊਗਾ ਜੇ ਆਪਾਂ ਕੋਈ ਗਲਤ ਚੀਜ਼ ਖਵਾਵਾਂਗੇ ਜਾਂ ਗਲਤ ਚੀਜ਼ ਕਰਾਂਗੇ, ਠੀਕ ਹੈ ਨਾ। ਵੀ ਚੀਜ਼ ਉਹ ਦਿਓ ਵੀ ਜਿਹੜੀ ਆਪਦੇ ਮਨ ਨੂੰ ਵੀ ਮੈਂ ਹੁਣ ਆਪ ਖਾ ਕੇ ਦਿਖਾਉਣਾ, ਤੁਸੀਂ ਖਾ ਕੇ ਦੇਖ ਲਓ, ਕੋਈ ਚੱਕਰ ਨਹੀਂ, ਇਹ 'ਚ ਕੋਈ ਉਹ ਨਹੀਂ ਹੈਗਾ। ਜੇ ਕੋਈ ਹੋਵੇ ਤਾਂ ਫੇਰ ਹੀ ਹਾਂ।
ਮੈਂ ਆਉਂ ਸਰ, ਇਹ ਟੇਸਟੀ ਦਾ ਪਨੀਰ ਵਾਕਈ ਕਮਾਲ ਹੈ ਤੇ ਬੁੱਲਾਂ ਨਾਲ ਭੁਰਦਾ।
ਬੁੱਲ੍ਹਾਂ ਨਾਲ, ਬੁੱਲ੍ਹਾਂ ਨਾਲ।
ਪੂਰਾ ਨਜ਼ਾਰਾ। ਜਿੰਮ ਵਾਲੇ ਮੁੰਡਿਆਂ ਦੀ ਪਹਿਲੀ ਪਸੰਦ ਆ। ਪਨੀਰ ਦਾ ਸਭ ਤੋਂ ਵੱਡਾ ਸਰੋਤ ਜਿਹੜਾ ਪ੍ਰੋਟੀਨ ਆ ਨਾ, ਉਹ ਇਹਦੇ ਤੋਂ ਪੂਰਾ ਕਰਦੇ ਆ ਮੈਨੂੰ ਲੱਗਦਾ।
ਬਾਕੀ ਜੇ ਤੁਸੀਂ ਥੋੜਾ ਜਿਹਾ ਅੱਧਾ ਘੰਟਾ ਲੇਟ ਆਏ ਹੁੰਦੇ ਨਾ, ਫਿਰ ਨਹੀਂ ਆਪਣਾ ਹੋਣਾ ਸੀ ਇਹ ਚੀਜ਼, ਠੀਕ ਹੈ।
ਹਾਂ, ਮੈਨੂੰ ਪਤਾ, ਮੈਂ ਇਸੇ ਕਰਕੇ ਕਹਿ ਰਿਹਾ ਵੀ ਮੁੜ ਕੇ ਰਸ਼ ਵੱਜ ਜਾਂਦਾ ਤੇ ਮੁੜ ਕੇ ਵਾਰੀ ਨਹੀਂ ਆਉਂਦੀ ਗਾਹਕਾਂ ਦੀ। ਫਿਰ ਮੈਂ ਕਿਹਾ ਵੀ ਆਪਣੀ ਵਾਰੀ ਕਿੱਥੋਂ ਆਈ? ਇਸ ਕਰਕੇ ਮੈਂ ਕਿਹਾ ਵੀ ਆਪਾਂ ਕੰਮ ਨਾ ਡਿਸਟਰਬ ਕਰੀਏ ਅਗਲੇ ਦਾ, ਪਹਿਲਾਂ ਹੀ ਜਾ ਕੇ ਰਿਕਾਰਡ ਕਰ ਲਈਏ। ਤਾਂ ਬਾਈ ਜੀ, ਬੜੀ ਚਹਿਲ ਪਹਿਲ ਹੁੰਦੀ ਹੈ ਇਸ ਬਾਜ਼ਾਰ ਦੇ ਵਿੱਚ ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਤੇ ਬਾਈ ਜੀ, ਜਿਹੜੇ ਲੋਕ ਦੁੱਧ ਵੇਚਦੇ ਆ, ਪ੍ਰੋਸੈਸ ਨਹੀਂ ਕਰ ਸਕਦੇਗੇ। ਹੁਣ ਦੇਖੋ 70 ਰੁਪਏ 75 ਰੁਪਏ ਦੁੱਧ ਆਇਆ, ਪ੍ਰੋਸੈਸ ਕਰਕੇ ਉਹੀ ਦੁੱਧ ਹੈਗਾ ਜਿਹੜਾ ਉਹ 320 ਰੁਪਏ ਕਿੱਲੋ ਵੀ ਪਨੀਰ ਬਣਾ ਕੇ ਵਿਕ ਜਾਣਾ ਹੈ। ਤਾਂ ਕੀ ਸਮਝਦੇ ਹੋ ਵੀ ਕਿਸਾਨ ਹੈਗੇ ਜਿਹੜੇ, ਉਹਨਾਂ ਨੂੰ ਪ੍ਰੋਸੈਸ ਵਿੱਚ ਆਉਣਾ ਚਾਹੀਦਾ ਹੈ?
ਬਿਲਕੁਲ ਆਉਣਾ ਚਾਹੀਦਾ ਜੀ ਕਿਸਾਨਾਂ ਨੂੰ। ਕਿਸਾਨ ਮੰਨ ਕੇ ਚੱਲੋ ਜਿਵੇਂ ਹੁਣ ਕੋਈ ਵੀ ਲਾ ਲਓ, ਡੇਅਰੀ ਵਾਲਿਆਂ ਨੂੰ ਦੁੱਧ ਦਿੰਦੇ ਆ ਜਾਂ ਕਿਸੇ ਨੂੰ ਵੀ ਦਿੰਦੇ ਆ, ਉਹ ਕੋਈ ਆਪਦੇ ਪਿੰਡ ਵਿੱਚ ਜਾ ਕੇ, ਹੁਣ ਜਿਵੇਂ ਵੇਰਕਾ ਵਾਲੇ ਆ, ਐਡਾ ਵੱਡਾ ਪਲਾਂਟ ਲਾਈ ਬੈਠੇ ਆ, ਅਮੂਲ ਵਾਲੇ ਆ, ਐਡਾ ਵੱਡਾ ਪਲਾਂਟ ਲਾਈ ਬੈਠੇ ਆ, ਉਹ ਆਪਣੇ ਕਿਸਾਨ ਦਾ ਕੋਈ ਹੈਗਾ ਪਲਾਂਟ? ਕੋਈ ਪਲਾਂਟ ਨਹੀਂ। ਵੇਰਕਾ ਹੈਗਾ, ਅਮੂਲ ਹੈਗਾ, ਬਾਬਾ ਹੈਗਾ, ਮਤਲਬ ਵੀ ਇਹੋ ਜਿਹੇ ਬ੍ਰਾਂਡ ਆ ਸਕਦੇ, ਆਪਣਾ ਕਿਸਾਨ ਕਿਉਂ ਨਹੀਂ ਆ ਸਕਦਾ? ਭਾਨਾ ਸਿੱਧੂ ਕਹਿੰਦਾ ਹੁੰਦਾ ਨਾ ਵੀ ਕੰਮ ਕਰੋ, ਉਹ ਉਸ ਦੇ ਵੀ ਇਹੀ ਚਾਹਤ ਆ ਵੀ ਬਾਹਰ ਨਾ ਜਾਣ ਲੋਕ, ਵੀ ਇੱਥੇ ਕੋਈ ਆਪਦਾ ਲਾਉਣ ਪ੍ਰੋਜੈਕਟ। ਪਰ ਬਾਕੀ ਆਪਾਂ ਉਹ ਨਹੀਂ ਕਹਿੰਦੇ ਹੈਗੇ ਵੀ ਕਿਸਾਨਾਂ ਮਿਹਨਤ ਆ ਜੀ, ਹੁਣ ਉਹ ਮੰਨ ਕੇ ਚੱਲੋ ਦੁੱਧ ਪਾ ਸਕਦੇ ਆ, ਠੀਕ ਆ। ਉਹ ਹੁਣ ਜ਼ਿਆਦਾ ਵੀ ਜੇ ਦੇਖਿਆ ਜਾਵੇ ਆਪਾਂ ਨੂੰ ਵੀ ਜਿਵੇਂ ਹੁਣ ਫਸਲਾਂ ਆ ਜਾਂਦੀਆਂ, ਠੀਕ ਆ, ਉਹਨਾਂ ਦਾ ਉਧਰ ਵੀ ਫਿਰ ਥੋੜਾ ਜਿਹਾ ਉਹ ਇਹ ਹੈਗਾ ਰੈਗੂਲਰ, ਇੱਕ ਦਿਨ ਵੀ ਮਿਸ ਨਹੀਂ ਹੋ ਸਕਦਾ। ਜੇ ਸਾਡੇ ਨੇ ਕਿਸੇ ਨੇ ਜਾਣਾ ਵੀ ਹੈ ਨਾ, ਜੇ ਮੈਂ ਜਾਣਾ, ਇੱਥੇ ਕੋਈ ਹੋਰ ਖੜਾ ਹੋਊਗਾ, ਉੱਥੇ ਜਾਣਾ ਉੱਥੇ ਮੈਨੂੰ ਜਾਣਾ ਪੈ ਸਕਦਾ, ਜਾਂ ਉੱਥੇ ਜਾਣਾ ਉੱਥੇ ਹੀ ਮੈਨੂੰ ਜਾਣਾ ਪੈ ਸਕਦਾ। ਵੀ ਕਿਤੇ ਨਾ ਕਿਤੇ ਸਾਡਾ ਇਹ ਹੁੰਦਾ ਵੀ ਮਿਸ ਨਾ ਹੋਵੇ, ਵੀ ਗਾਹਕ ਖਰਾਬ ਹੁੰਦਾ। ਤੇ ਹੁਣ ਕਿਸਾਨਾਂ ਦਾ ਵੈਸੇ ਜੇ ਤਾਂ ਮੰਨ ਕੇ ਚੱਲੋ ਵੀ ਦੋ ਤਿੰਨ ਭਰਾ ਆ ਤਾਂ ਕੰਮ ਜ਼ਰੂਰ ਕਰਨਾ ਚਾਹੀਦਾ ਉਹਨਾਂ ਨੂੰ, ਵੀ ਇੱਕ ਵੀ ਖੇਤੀ ਰਲ ਮਿਲ ਕੇ ਕੰਮ ਚੱਲਦਾ ਜੀ। ਹੁਣ ਅਸੀਂ ਤਿੰਨੇ ਭਰਾ ਤਿੰਨੇ ਕਰੀ ਜਾਂਦੇ ਹਾਂ ਤੇ ਕਰੀ ਹੀ ਜਾਵਾਂਗੇ, ਮਾਲਕ ਸੁੱਖ ਰੱਖੇ।
ਤੇ ਫਿਰ ਬਾਈ ਗੋਰੇ, ਤੁਸੀਂ ਕਿਹੜੇ ਥਾਂ ਤੇ ਹੁੰਦੇ ਹੋ? ਇੱਥੇ ਹੁੰਦੇ ਹੋ ਜਾਂ ਸਿਟੀ ਵਾਲੇ ਕੋਲੇ ਹੁੰਦੇ ਹੋ?
ਮੈਂ ਜੀ ਮੰਨ ਕੇ ਚੱਲੋ ਵੀ ਤਕਰੀਬਨ 2 ਵਜੇ ਤੋਂ ਲੈ ਕੇ 4 ਵਜੇ ਤੱਕ ਇੱਥੇ ਹੀ ਹੁੰਨਾ, ਠੀਕ ਹੈ। ਉਦੋਂ ਬਾਅਦ ਮੈਂ ਉੱਧਰ ਚਲਾ ਜਾਂਦਾ ਵੀ 5 ਤੋਂ 10 ਵਜੇ ਤੱਕ, 9:30 10 ਵਜੇ ਤੱਕ। ਵੀ ਸਾਡਾ ਮਤਲਬ ਵੀ ਕੋਈ ਪਤਾ ਨਹੀਂ ਕਿਹੜਾ ਬੰਦਾ ਕਿੱਥੇ ਹੋਊਗਾ, ਕਿਉਂਕਿ ਐਂ ਹੁੰਦਾ ਵੀ ਕਈ ਵਾਰ ਕੋਈ ਉਹ ਉੱਧਰ ਜਾ ਵੜਿਆ, ਕਈ ਵਾਰ ਮੈਂ ਇੱਧਰ ਆ ਗਿਆ, ਕਈ ਵਾਰ ਉਹ ਉੱਧਰ ਜਾ ਵੜਿਆ, ਉਹ ਉੱਧਰ, ਮਤਲਬ ਵੀ ਐਂ ਚੱਲਦਾ ਰਹਿੰਦਾ, ਕਿਉਂਕਿ ਆਉਣ ਜਾਣ ਵੀ ਬਣਿਆ ਵੀ ਉਹ ਜਾਣਾ ਆਉਣਾ ਹੀ ਪੈਂਦਾ ਬੰਦੇ ਨੂੰ, ਕਿਤੇ ਇੱਧਰ ਸਾਨੂੰ ਖੜਨਾ ਪੈਂਦਾ, ਕਈ ਵਾਰ ਮੈਨੂੰ ਉੱਧਰ ਖੜਨਾ ਪੈਂਦਾ। ਇਹ
ਤੇ ਇੱਕ ਠੀਕ ਆ, ਬਹੁਤ ਵੱਡੀ ਮਿਹਨਤ ਆ 40 45 ਕਿੱਲੋ ਪਨੀਰ ਵੇਚਣਾ ਇੱਕ ਦਿਨ ਦੇ ਵਿੱਚ। ਇਹ ਹੁੰਦਾ ਵੀ ਜਿਹਦਾ ਨਾਂ ਵਿਕਦਾ, ਜਿਹੜੇ ਕੁਆਲਿਟੀ ਦਿੰਦਾ, ਉਹਦਾ ਹੀ ਵਿਕਦਾ। ਕਮਾਈ ਪੱਖੋਂ ਬਾਈ ਜੀ ਸੌਦਾ ਕਿਵੇਂ ਆ? ਠੀਕ ਆ, ਸੰਤੁਸ਼ਟ ਆ ਕੰਮ, ਵਧੀਆ ਕਮਾਈ ਹੋ ਸਕਦਾ? ਕਈ ਐ ਨੌਜਵਾਨ ਹੁੰਦਾ, ਯਾਰ ਮੈਨੂੰ ਨੌਕਰੀ ਨਹੀਂ ਮਿਲੀ, ਮੈਂ ਆਏ ਨਹੀਂ ਹੋਇਆ। ਯਾਰ ਤੁਸੀਂ ਪੜ੍ਹੇ ਲਿਖੇ ਨੌਜਵਾਨ ਆ, ਨੌਕਰੀਆਂ ਵੀ ਕਰ ਸਕਦੇ ਸੀ, ਤੇ ਕਿਵੇਂ ਲੱਗਦਾ ਵੀ ਆਪਦੇ ਕਿੱਤੇ ਚੋਂ ਕਮਾਈ ਦਾ ਸਵਾਦ ਕਿੰਨਾ ਕੁ ਹੈ?
ਇਹ ਤੁਸੀਂ ਵਧੀਆ ਸਵਾਲ ਕੀਤਾ ਮੈਨੂੰ। ਵੈਸੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੰਨ ਕੇ ਚੱਲੋ ਜੀ, ਜੇ ਹੁਣ ਅੱਜ ਅਸੀਂ 45 ਕਿੱਲੋ ਪਨੀਰ ਵੇਚ ਰਹੇ ਹਾਂ, ਕੱਲ੍ਹ ਨੂੰ ਸਾਡੇ ਕੋਲ ਆਰਡਰ ਆ ਗਿਆ 50 ਕਿੱਲੋ ਦਾ, ਤਾਂ ਸਾਡਾ ਸਿੰਪਲ 50 ਕਿੱਲੋ ਗਿਆ, ਗਿਆ ਕਿ ਨਹੀਂ ਗਿਆ? ਵੀ ਕੰਮ ਜਿਹੜੀ ਨੌਕਰੀ ਆ ਉਹ ਮੰਨ ਕੇ ਚੱਲੋ 30,000 ਰੁਪਈਆ ਇੱਕ ਬੰਦੇ ਦੀ, ਤੇ ਉਹ 30,000 ਹੀ ਰਹਿਣੀ ਹੈ। ਵੱਧ ਤੋਂ ਵੱਧ ਕੋਈ ਆਉਣ ਵਾਲੇ ਟਾਈਮ ਦੇ ਵਿੱਚ 5 ਵਧੂਗੀ, 4 ਵਧੂਗੀ। ਇਹ ਜਿਹੜਾ ਬਿਜ਼ਨਸ ਨਾ, ਉਹਦੇ ਵਿੱਚ ਕੋਈ ਕਮਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਉਹਦੇ ਵਿੱਚ ਇਹ ਹੁੰਦਾ ਵੀ ਕਿੰਨੇ ਦੀ ਸੇਲ ਕੀਤੀ ਤੇ ਕਿੰਨੇ ਬਣ ਗਏ ਆਪਾਂ ਨੂੰ ਤੇ ਕਿੰਨਾ ਕੀ ਸਿਸਟਮ ਆ। ਹੁਣ ਮੰਨ ਕੇ ਚੱਲੋ ਵੀ ਉਹੀ ਗੱਲ ਆ ਵੀ ਹੁਣ ਗਾਂਹ ਵਿਆਹ ਦੇ ਸੀਜ਼ਨ ਆ ਰਹੇ ਆ, ਕਈ ਵਾਰ ਸਾਡੇ ਕੋਲ ਆਰਡਰ ਹੀ ਇੰਨੇ ਆ ਜਾਂਦੇ ਆ ਵੀ ਅਸੀਂ ਸਾਰੇ ਸਾਲ 'ਚ ਉਨੀ ਕਮਾਈ ਨਾ ਕਰਦੇ ਜਿਹੜੀ 5, 4, 10 ਦਿਨਾਂ ਦੇ ਵਿੱਚ ਕਰ ਲਈਏ, ਠੀਕ ਹੈ ਨਾ? ਵੀ ਇਹ ਉਹ ਚੀਜ਼ ਨੂੰ ਉਹ ਕਰਦੇ ਆ ਆਪਾਂ ਵੀ ਜਿਹੜੀ ਨੌਕਰੀ ਹੈ ਉਹ ਤਾਂ ਬੰਦਾ ਇੱਕ ਨੌਕਰੀ ਦੇ ਪੇਸ਼ੇ ਤੇ ਹੀ ਹੈ, ਠੀਕ ਹੈ। ਉਹਨੇ ਜਾਣਾ ਵੀ ਸਵੇਰੇ ਪੱਕਾ ਹੀ ਜਾਣਾ, ਜੋ ਮਰਜ਼ੀ ਹੋ ਜੇ ਉਹਨੇ ਜਾਣਾ। ਹੁਣ ਸਾਡਾ ਐਂ ਆ ਵੀ ਜੇ ਮੰਨ ਕੇ ਚੱਲੋ ਇੱਕ ਦਿਨ ਬੜੇ ਲੋਕ ਆ ਜਿਹੜੇ ਸ਼ਾਪ ਕਲੋਜ਼ ਵੀ ਕਰ ਦਿੰਦੇ ਆ, ਜਾਣਾ ਹੁਣ ਬਣਿਆ, ਤੁਹਾਨੂੰ ਮੈਂ ਦੱਸਿਆ ਨਾ ਵੀ ਇਸ ਦੇ ਵਿੱਚ ਸਾਨੂੰ ਕੋਈ ਐਂ ਤਾਂ ਹੈ ਨਹੀਂ ਨਾ ਵੀ ਜਾਂ ਫਲਾਨਾ ਬੰਦਾ ਆ ਕੇ ਕਹੂਗਾ ਜਾਂ ਧਿਉਂਕਾ ਬੰਦਾ ਆ ਕੇ ਕਹੂਗਾ, ਠੀਕ ਆ। ਉੱਥੋਂ ਹੁਣ ਆਪਾਂ ਮੰਨ ਕੇ ਚੱਲੋ ਉੱਪਰ ਅਫਸਰ ਐਂ ਕਹਿਣਗੇ ਮੈਂ ਨਹੀਂ ਜਾ ਸਕਦਾ, ਮੈਂ ਉਹ ਨਹੀਂ ਕਰ ਸਕਦਾ। ਇਸ ਗੱਲੋਂ ਮੈਂ ਸੰਤੁਸ਼ਟੀ ਹੈ ਸਾਨੂੰ ਵੀ ਇੱਥੇ ਠੀਕ ਆ। ਹੁਣ ਮੈਂ ਲੱਗਣ ਨੂੰ ਤਾਂ ਪੁਲਿਸ 'ਚ ਵੀ ਲੱਗ ਸਕਦਾ ਸੀ, ਪਰ ਨਹੀਂ, ਮੈਂ ਕਿਹਾ ਵੀ ਨਹੀਂ, ਆਪਦੇ ਕੰਮ ਨਾਲ ਵਰਗੀ ਰੀਸ ਹੈ ਨਹੀਂ। ਆਪਦੇ ਬਿਜ਼ਨਸ ਸੋਚੋ। ਲੋਕਾਂ ਦੀ ਨੌਕਰੀ, ਲੋਕਾਂ ਦੀ ਐਂ ਗੱਲ ਆ, ਨੌਕਰੀ ਨਹੀਂ ਮਿਲੀ ਤਾਂ ਕੈਨੇਡਾ ਜਾ ਵੜੋ, ਆਸਟ੍ਰੇਲੀਆ ਜਾ ਵੜੋ। ਕੰਮ ਹੀ ਉੱਥੇ ਕੀਤਾ ਨਾ ਆਪਾਂ, ਉੱਥੇ ਵੀ ਨੌਕਰੀ ਲੱਗੇ, ਕੋਈ ਸਰਕਾਰੀ ਤਾਂ ਹੈ ਨਹੀਂ। ਮੰਨ ਕੇ ਚੱਲੋ ਕੋਈ ਵੀ ਬੰਦਾ ਉੱਥੇ ਕੰਮ ਕਰੂਗਾ ਤਾਂ ਫੇਰ ਹੀ ਖਾਊਗਾ ਨਾ। ਵੀ ਇਹਦੇ ਵਿੱਚ ਐਂ ਹੁੰਦਾ ਵੀ ਮੰਨ ਕੇ ਚੱਲੋ ਆਪਦੇ ਸ਼ਹਿਰ 'ਚ ਬੈਠੇ ਆ, ਨਾਲੇ ਤਾਂ ਸਾਰੀ ਦੁਨੀਆ ਜਾਣਦੀ ਆਪਾਂ ਨੂੰ ਮੁਕਤਸਰ ਵਾਸੀ, ਠੀਕ ਹੈ। ਬਾਕੀ ਰੋਜ਼ ਨਵੇਂ ਨਵੇਂ ਬੰਦੇ ਮਿਲਦੇ ਆ, ਕੋਈ ਕਿਸੇ ਤੋਂ ਕੋਈ ਗੱਲ ਆ, ਕਿਸੇ ਤੋਂ ਕੋਈ ਗੱਲ ਆ, ਕਿਸੇ ਤੋਂ ਕੋਈ ਗੱਲ ਆ। ਇਹ ਆ।
ਬਿਲਕੁਲ, ਇਹ ਨੌਜਵਾਨ ਨਾ ਵਾਕਈ ਪ੍ਰੇਰਨਾ ਦੇ ਸਰੋਤ ਆ ਕਿਸਾਨ ਭਰਾਵੋ, ਇਹ ਦੁੱਧ ਨੂੰ ਪ੍ਰੋਸੈਸਿੰਗ ਦੇ ਮਾਮਲੇ ਦੇ ਵਿੱਚ। ਆਹ ਵੇਖ ਲਓ, ਬਾਜ਼ਾਰ ਦੇ ਵਿੱਚ ਲੱਗੀਆਂ ਰੌਣਕਾਂ ਤੁਹਾਨੂੰ ਦਿਸ ਰਹੀਆਂ ਹੋਣਗੀਆਂ, ਬਹੁਤ ਚਹਿਲ ਪਹਿਲ ਤੇ ਬਹੁਤ ਭੀੜ ਹੁੰਦੀ ਹੈ ਇਸ ਰੇਹੜੀ ਤੇ। ਤੇ ਅਸੀਂ ਇਹ ਸਮਾਂ ਜਿਹੜਾ ਲਿਆ ਨਾ ਹੁਣ, ਇਹ ਥੋੜਾ ਜਿਹਾ ਫੁਰਸਤ ਵਾਲਾ ਸਮਾਂ ਸੀ ਕਿ ਅਸੀਂ ਇਹਨਾਂ ਨੂੰ ਰਿਕਾਰਡ ਕਰ ਲਿਆ। ਤੇ ਇੰਨਾ ਇੰਨਾ ਦੁੱਧ ਤੁਹਾਡੇ ਘਰਾਂ ਦੇ ਵਿੱਚ ਜਿਹੜਾ ਪੈਦਾ ਹੁੰਦਾ, ਤੁਸੀਂ ਵੀ ਪ੍ਰੋਸੈਸ ਦੇ ਵਿੱਚ ਆ ਕੇ ਇਹਨਾਂ ਨੌਜਵਾਨਾਂ ਦੇ ਵਾਂਗੂ ਬੜੀ ਵਧੀਆ ਕਮਾਈ ਹੈ ਜਿਹੜੀ ਉਹ ਕਰ ਸਕਦੇ ਹੋ। ਤਾਂ ਬਾਈ ਜੀ, ਬਹੁਤ ਸੋਹਣੀਆਂ ਗੱਲਾਂ ਤੁਸੀਂ ਕੀਤੀਆਂ, ਬੜਾ ਵਧੀਆ ਦੱਸਿਆ। ਇਹ ਵੀ ਬੜਾ ਵਧੀਆ ਸੁਨੇਹਾ ਹੈ ਵੀ ਪਨੀਰ ਦੀ ਪਹਿਚਾਣ ਵੀ ਤੁਸੀਂ ਕਿਵੇਂ ਕਰਨੀ ਹੈ, ਬਾਈਆਂ ਨੇ ਇਹ ਵੀ ਦੱਸਤਾ। ਤਾਂ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਾਣਕਾਰੀ ਦਿੱਤੀ ਹੈ। ਤੇ ਜੇਕਰ ਕਿਸੇ ਨੇ ਬਾਈ ਆਰਡਰ ਦੇਣਾ ਹੋਵੇ, ਜਾਂ ਕਈ ਵਾਰੀ ਇਹ ਹੁੰਦਾ ਵੀ ਪਨੀਰ ਬਾਰੇ ਪੁੱਛਣਾ ਹੀ ਹੁੰਦਾ ਕਿਸੇ ਨੇ, ਵਿਆਹ ਸ਼ਾਦੀਆਂ ਦੇ ਨੇੜੇ ਸੀਜ਼ਨ ਆ ਹੁਣ ਚੱਲ ਪੈਣੇ ਇਹ ਤੋਂ ਬਾਅਦ, ਤਾਂ ਉਦੋਂ ਕਿਹੜੇ ਨੰਬਰਾਂ ਤੇ ਉਹ ਬੰਦਾ ਸੰਪਰਕ ਕਰ ਸਕਦਾ ਹੈ? ਕੀ ਪਹਿਚਾਣ ਹੈ ਤੁਹਾਡੇ ਇਹਨਾਂ ਅੱਡਿਆਂ ਦੀ ਵੀ ਉਹ ਸੁੱਖਾ ਪਨੀਰ ਭੰਡਾਰ ਨਾਲ ਸੰਪਰਕ ਕਰ ਸਕੇ, ਆਰਡਰ ਦੇ ਸਕੇ, ਤੁਹਾਡੇ ਕੋਲੋਂ ਪਨੀਰ ਹੈ ਜਿਹੜਾ ਉਹ ਲੈ ਕੇ ਜਾ ਸਕੇ? ਤੇ ਦੂਰ ਦੁਰਾਡੇ ਵੀ ਕਈ ਵਾਰੀ ਇਹ ਹੁੰਦਾ ਵੀ ਪੁੱਛ ਲੈਂਦੇ ਆ, ਉਹ ਅਗਲਾ ਕਹਿੰਦਾ ਯਾਰ ਉੱਥੋਂ ਲਿਆਵਾਂਗੇ ਜਾ ਕੇ, ਤਾਂ ਕੀ ਐਂ ਵੀ ਹੋ ਸਕਦਾ ਜੀ ਜੇ ਤੁਹਾਡੇ ਕੋਲੇ ਕੋਈ ਆ ਜੇ?
ਨਹੀਂ ਦੇਖੋ ਜੀ, ਜਿਵੇਂ ਹੁਣ ਮੰਨ ਕੇ ਚੱਲੋ ਜੀ ਸੁਬਾਹ ਸੁਬਾਹ ਦੁੱਧ ਲੈਣ ਜਾਂਦੇ ਆ, ਕਈ ਜਿਵੇਂ ਕਈ ਪਿੰਡ ਸਾਡੇ ਅੰਦਰ ਆ ਜਾਂਦੇ ਆ, ਅਸੀਂ ਜਾਂਦੇ ਜਾਂਦੇ ਫੜਾ ਸਕਦੇ ਉਹਨਾਂ ਨੂੰ, ਠੀਕ ਹੈ ਨਾ। ਕਈ ਬੰਦਿਆਂ ਨੂੰ ਤਾਂ ਅਸੀਂ ਫੜਾ ਸਕਦੇ ਹਾਂ, ਕਈ ਬੰਦਿਆਂ ਨੂੰ ਸਾਡੇ ਕੋਲੇ ਆ ਕੇ ਪਰਚੇਜ ਕਰਨਾ ਪਊਗਾ ਵੀ ਅਸੀਂ ਉਹ ਕਈ ਤੱਕ ਨਹੀਂ ਪਹੁੰਚ ਹੋ ਸਕਦੀ, ਕਿਉਂਕਿ ਸਵੇਰੇ ਅਸੀਂ ਦੁੱਧ ਲੈਣ ਵੀ ਜਾਣਾ ਹੁੰਦਾ, ਸਾਰਾ ਕੁਝ ਕਰਨਾ। ਬਾਕੀ ਆਰਡਰ ਆਪਣੇ ਕੋਲ ਸਾਰੀ ਚੀਜ਼ ਹੀ ਹੁੰਦੀ ਹੈ ਤਕਰੀਬਨ, ਦੁੱਧ, ਦਹੀਂ, ਮੱਖਣ, ਕਰੀਮ, ਪਰ ਉਹ ਚੀਜ਼ਾਂ ਆਰਡਰ 'ਤੇ ਤਿਆਰ ਹੋਣਗੀਆਂ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਹਨਾ ਇਹਦੇ ਵਿੱਚੋਂ ਕੋਈ ਕੰਪਰੋਮਾਈਜ਼ ਕਰਕੇ ਇਹ ਦੁੱਧ ਅੱਡ ਆਊਗਾ, ਉਹ ਦੁੱਧ ਅੱਡ ਆਊਗਾ, ਦੁੱਧ ਸੇਮ ਹੀ ਹੋਊਗਾ। ਮਤਲਬ ਵੀ ਉਹ ਐਂ ਹੁੰਦਾ ਵੀ ਅਸੀਂ ਫਿਰ ਅਗਲੇ ਤੋਂ ਵੱਧ ਕਹਿ ਦਿੰਦੇ ਹਾਂ ਵੀ ਇੱਕ ਜਿਵੇਂ ਪਲਾਂਟ ਲੱਗਿਆ ਉੱਥੇ, ਮਤਲਬ ਆਪਾਂ ਕਿਸ ਤੋਂ ਪਰਚੇਜ ਕਰਦੇ ਹਾਂ ਦੁੱਧ, ਠੀਕ ਆ, ਉਹਨੂੰ ਅਸੀਂ ਕਹਿ ਦਿੰਦੇ ਹਾਂ ਭਾਈ ਅੱਜ ਸਾਡੇ 2 ਡਰਮ ਵੱਧ ਰੱਖ ਦੀ, 3 ਡਰਮ ਵੱਧ ਰੱਖ ਦੀ। ਇਸ ਚੀਜ਼ ਦੇ ਵਿੱਚ ਆ ਵੀ ਦਹੀਂ, ਦੁੱਧ, ਮੱਖਣ ਜੋ ਮਰਜ਼ੀ। ਬਾਕੀ ਸਾਡਾ ਨੰਬਰ ਹੈਗਾ 94175200 ਪੂਰਾ 92 ਤੇ ਦੂਜਾ ਨੰਬਰ ਹੈਗਾ 99150 1688। ਦੋ ਨੰਬਰਾਂ 'ਤੇ ਸੰਪਰਕ ਕਰ ਲਓ। ਬਾਕੀ ਇਹ ਆ ਵੀ ਆਪਣੇ ਤਿੰਨ ਹੀ ਅੱਡੇ ਲੱਗਦੇ, ਜਿਹੜੇ ਤੇ ਮਰਜ਼ੀ ਆ ਕੇ ਤੁਸੀਂ ਆਰਡਰ ਵੀ ਦੇ ਸਕਦੇ ਆ, ਚੈੱਕ ਕਰਨ, ਮਤਲਬ ਜੋ ਵੀ ਹਨਾ ਟੇਸਟ ਕਰਕੇ ਵੇਖਣਾ ਜਾਂ ਕੋਈ ਜਿਵੇਂ ਵੀ ਉਹ ਤੁਸੀਂ ਦੇਖ ਸਕਦੇ ਹੋ।
ਜੀ, ਤਾਂ ਇਹ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾ ਰਹੇ ਸੀ। ਇਹਦਾ ਮੇਨ ਮਕਸਦ ਇਹੀ ਹੈ ਕਿ ਦੇਖੋ ਨੌਜਵਾਨ ਕਿੱਡੀ ਸੋਹਣੀ ਕਮਾਈ ਕਰ ਰਹੇ ਆ। ਇੱਕ ਦਿਨ ਦੇ ਵਿੱਚ ਜਿਹੜੀ ਹੈਗੀ ਆ ਉਹ ਪ੍ਰੋਡਕਸ਼ਨ 45 ਤੋਂ 50 ਕਿੱਲੋ ਪਨੀਰ ਸੇਲ ਕਰਨ ਦੀ ਕਹਾਣੀ ਹੈ। ਤਾਂ ਐਂ ਕਰਕੇ ਮੇਰੇ ਬਹੁਤ ਸਾਰੇ ਹੋਰ ਕਿਸਾਨ ਭਰਾ ਤੇ ਨੌਜਵਾਨ ਜਿਹੜੇ ਆ ਉਹ ਇਹਨਾਂ ਕਿੱਤਿਆਂ ਦੇ ਨਾਲ, ਜਿਹੜੇ ਪ੍ਰੋਸੈਸਿੰਗ ਦੇ ਕਿੱਤੇ ਦੇ ਨਾਲ ਜੁੜ ਕੇ ਵਧੀਆ ਕਮਾਈ ਹੈ ਜਿਹੜੀ ਉਹ ਕਰ ਸਕਦੇ ਆ। ਤਾਂ ਬਾਈ ਜੀ, ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਕੀ ਨਾ ਲੋਕ ਤਾਂ ਸਭ ਕਹਿੰਦੇ ਹੀ ਹੁੰਦੇ ਆ, ਠੀਕ ਹੈ ਨਾ, ਵੀ ਤੂੰ ਆਹ ਕੀ ਕੰਮ ਕਰ ਲਿਆ, ਤੂੰ ਉਹ ਕੀ ਕਰ ਲਿਆ। ਜੋ ਆਪਦੇ ਮਨ ਨੂੰ ਸੰਤੁਸ਼ਟੀ ਹੋਵੇ ਨਾ, ਉਹ ਬੰਦੇ ਨੂੰ ਕਰਨਾ ਚਾਹੀਦਾ, ਠੀਕ ਹੈ ਨਾ। ਵੀ ਐਵੇਂ ਅਗਲਾ ਤੁਸੀਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ 10 ਬੰਦੇ ਆ ਕੇ ਤੁਹਾਨੂੰ ਇਹ ਗੱਲ ਕਹਿਣਗੇ, ਆਹ ਕੀ ਕੰਮ ਕੀਤਾ ਯਾਰ ਤੂੰ। ਕੰਮ ਕਰਾਂਗੇ ਤਾਂ ਫੇਰ ਹੀ ਬੰਦੇ ਨੂੰ ਪਤਾ ਲੱਗੂਗਾ ਨਾ। ਹੁਣ ਲੋਕਾਂ ਨੂੰ ਪਤਾ ਲੱਗਦਾ ਹਾਂ ਕੰਮ ਕੀਤਾ ਸੀ, ਕੋਈ ਨਾਂ ਬਣਾਇਆ ਬੰਦੇ ਨੇ, ਹਨਾ। ਵੀ ਉਸ ਚੀਜ਼ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਬਾਕੀ ਮੇਰਾ ਭਰਾ ਹੈਗਾ ਨਾਲ, ਇਹ ਤੋਂ ਕੁਝ ਪੁੱਛਣਾ ਚਾਹੁੰਦੇ ਤੁਸੀਂ ਪੁੱਛ ਸਕਦੇ ਹੋ, ਠੀਕ ਹੈ।
ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਆਪਣੀ ਸੇਠੀ ਜੀ।
ਤੇ ਤੁਸੀਂ ਇਸ ਅੱਡੇ ਤੇ ਹੁੰਦੇ ਆ, ਵਧੀਆ ਲੱਗਦਾ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ ਹੈ।
ਤੇ ਤਿੰਨਾਂ ਭਰਾਵਾਂ ਦੀ ਫੁੱਲ ਸਪੋਰਟ ਹੈ ਨਾ?
ਬਿਲਕੁਲ ਜੀ ਬਿਲਕੁਲ।
ਹਾਂ, ਮੈਂ ਬਹੁਤ ਚਿਰ ਹੋ ਗਿਆ ਵੇਂਹਦਿਆਂ ਨੂੰ, ਮੈਂ ਕਿਹਾ ਵੀ ਤੁਹਾਡੇ ਨਾਲ ਗੱਲ ਕਰਾਂਗੇ ਆਪਾਂ, ਵੀ ਮਿਸਾਲ ਦੇ ਤੌਰ ਤੇ ਕੰਮ ਕਰੀ ਜਾਂਦੇ ਹੋ ਤੁਸੀਂ। ਕਿਵੇਂ ਲੱਗਦਾ, ਵਧੀਆ ਲੱਗਦਾ? ਇਤਫਾਕ, ਪਿਆਰ, ਮੋਹ, ਮੁਹੱਬਤ ਤਿੰਨਾਂ ਭਰਾਵਾਂ ਦੇ ਵਿੱਚ ਵਧੀਆ?
ਵਧੀਆ ਜੀ, ਬਹੁਤ ਵਧੀਆ ਜੀ, ਕਿਰਪਾ ਮਾਲਕ।
ਮੈਨੂੰ ਲੱਗਦਾ ਵੀ ਇਸੇ ਕਰਕੇ ਹੀ ਧੰਦਾ ਵਧੀਆ ਹੁੰਦਾ ਹਨਾ।
ਬਿਲਕੁਲ ਜੀ।
ਹਾਂ, ਇਹ ਵੀ ਗੱਲਾਂ ਸੁਣਨ ਵਾਲੀਆਂ ਹੁੰਦੀਆਂ, ਇਹ ਵੀ ਗੱਲਾਂ ਮਜ਼ੇ ਵਾਲੀਆਂ ਵੀ ਰਲ ਮਿਲ ਕੇ ਕਮਾਈ ਕਰਨ ਦਾ ਸਵਾਦ ਹੀ ਵੱਖਰਾ ਹੁੰਦਾ ਹੈ। ਤਿੰਨੇ ਜਿਹੜੇ ਭਰਾ ਉਹ ਬਹੁਤ ਸੋਹਣਾ ਕੰਮ ਕਰ ਰਹੇ ਆ। ਤਿੰਨੇ ਅੱਡੇ ਤੁਸੀਂ ਵੇਖ ਲਏ ਆ। ਪਨੀਰ ਖਰੀਦਣਾ ਹੋਵੇ ਤਾਂ ਮੈਨੂੰ ਲੱਗਦਾ ਵੀ ਜਿੱਥੇ ਇਹ ਲਿਖਿਆ ਨਾ, ਤਾਂ ਕਈ ਰੇਹੜੀਆਂ ਹੋਰ ਵੀ ਚੱਲੀ ਜਾਂਦੀਆਂ ਸੁੱਖੇ ਨਾਂ ਤੇ, ਤੇ ਉਹ ਵੀ ਬਥੇਰੀ ਕਮਾਈ ਕਰੀ ਜਾਂਦੇ ਇਸ ਨਾਂ ਤੇ, ਪਰ ਇਹਨਾਂ ਕੋਲੇ ਜਿਹੜੀ ਕੁਆਲਿਟੀ ਆ ਪਨੀਰ ਦੀ, ਉਹ ਮੈਂ ਨਾ ਬਾ ਕਮਾਲ ਆ।
ਹਾਂਜੀ ਹਾਂਜੀ ਹਾਂ।
ਤਾਂ ਬਾਈ ਜੀ, ਬੜੀਆਂ ਸੋਹਣੀਆਂ ਗੱਲਾਂ ਤੁਸੀਂ ਸਾਡੇ ਚੈਨਲ ਤੇ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਜੀ, ਮਿਹਰਬਾਨੀ।
ਇਹ ਚੈਨਲ Punjab Aala Podcast ਦੀ ਜਾਣਕਾਰੀ ਸੀ ਕਿ ਅਸੀਂ ਕਿਵੇਂ ਦੁੱਧ ਤੋਂ ਪ੍ਰੋਸੈਸ ਕਰਕੇ ਬਹੁਤ ਵਧੀਆ ਕਮਾਈ ਹੈ ਜਿਹੜੀ ਉਹ ਹਾਸਲ ਕਰ ਸਕਦੇ ਹਾਂ। ਤਾਂ ਕਿਸਾਨ ਭਰਾਵੋ, ਸਾਨੂੰ ਆਸ ਹੈ ਕਿ ਤੁਸੀਂ ਵੀ ਜਿਹੜੇ ਦੁੱਧ ਪੈਦਾ ਕਰਦੇ ਹੋ, ਪਸ਼ੂ ਪਾਲਕ ਹੋ ਜਿਹੜੇ, ਉਹ ਇਸ ਕਿੱਤੇ ਵਣੀ ਆਓਗੇ ਤੇ ਵਧੀਆ ਕਮਾਈ ਹੈ ਜਿਹੜੀ ਉਹ ਹਾਸਲ ਕਰੋਗੇ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।